ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠਣ ਦਾ ਸਾਨੂੰ ਸਭਨਾਂ ਨੂੰ ਜੋ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਪਿਆਰ ਵਾਲਿਓ, ਆਓ ਜੋ ਪਾਵਨ ਸਥਾਨ ਦੇ ਉੱਪਰ ਜੋ ਅਰਦਾਸ ਦੇ ਬਾਬਤ ਗੁਰਮਤਿ ਵਿਚਾਰ ਚੱਲ ਰਹੀ ਹੈ, ਉਸ ਦੇ ਨਾਲ ਜੁੜਨਾ ਕਰੀਏ ਜੀ। ਵਿਚਾਰਾਂ ਦੀ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੇ ਮਨਾਂ ਦੀਆਂ ਬਿਰਤੀਆਂ ਨੂੰ ਸਤਿਗੁਰਾਂ ਦੇ ਚਰਨਾਂ ਵਿੱਚ ਟਿਕਾਓ। ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਪਿਆਰ ਵਾਲਿਓ, ਜਦੋਂ ਆਪਾਂ ਗੁਰੂ ਦੇ ਕੋਲੋਂ ਕੁਝ ਮੰਗਣੇ ਆ ਨਾ, ਤੇ ਗੁਰੂ ਤਰੁੱਠ ਕੇ ਸਾਡੀ ਝੋਲੀ ਦੇ ਵਿੱਚ ਦਾਤ ਪਾਉਂਦਾ ਜੇ, ਪਰਮਾਤਮਾ ਤਰੁੱਠ ਕੇ ਝੋਲੀ ਦੇ ਵਿੱਚ ਸਾਡੇ ਦਾਤ ਪਾਉਂਦਾ ਹੈ। ਤੇ ਅਰਦਾਸ ਅਸਲ ਦੇ ਵਿੱਚ ਅਸੀਂ ਇਸੇ ਕਰਕੇ ਮੰਗ ਇਸੇ ਕਰਕੇ ਕਰਦੇ ਹਾਂ ਵੀ ਮਾਲਕਾ, ਆ ਆ ਦਾਤ ਅਸੀਂ ਤੇਰੇ ਕੋਲੋਂ ਮੰਗ ਰਹੇ ਹਾਂ, ਕਿਰਪਾ ਕਰ ਸਾਡੀ ਝੋਲੀ ਦੇ ਵਿੱਚ ਸਾਡੇ ਜੀਵਾਂ ਦੇ ਪਾਉਣਾ ਕਰ। ਤੇ ਆਪਣੀ ਜੋ ਵਿਚਾਰ ਚੱਲ ਰਹੀ ਹੈ, ਆਪਣੀ ਵਿਚਾਰ ਹੈ ਵੀ ਦਾਨਾਂ ਦੇ ਉੱਪਰ ਵੀ ਕਿਹੜੇ-ਕਿਹੜੇ ਸੱਤ ਦਾਨ ਅਸੀਂ ਗੁਰੂ ਦੇ ਕੋਲੋਂ ਮੰਗਣੇ ਨੇ। ਤੇ ਹਰ ਗੁਰਸਿੱਖ ਆਪਣੇ ਕਰਕੇ ਨਹੀਂ ਮੰਗਦਾ ਪਿਆ, ਦੂਸਰਿਆਂ ਦੇ ਕਰਕੇ ਵੀ ਮੰਗਦਾ ਪਿਆ। ਉੱਥੇ ਇਕੱਲੇ ਇੱਕ ਸਿੱਖ ਦੀ ਗੱਲ ਨਹੀਂ ਹੈ, ਸਾਰੇ ਸਿੱਖਾਂ ਦੀ ਗੱਲ ਆ ਰਹੀ ਹੈ। ਤੇ ਦੂਜੀ ਗੱਲ, ਜਦੋਂ ਵੀ ਸਿੱਖ ਅਰਦਾਸ ਕਰੇਗਾ, ਅਰਦਾਸ ਕਰਨ ਵੇਲੇ ਉਹ ਇਕੱਲੀ ਅਰਦਾਸ ਭਾਵੇਂ ਆਪਣੀ ਕਰਦਾ ਪਿਆ, ਪਰ ਜਦੋਂ ਸਮਾਪਤੀ ਕਰੇਗਾ, ਸਮਾਪਤੀ ਕਰਨ ਵੇਲੇ ਇੱਕ ਬਚਨ ਆਖੇਗਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਆਪਣੀ ਤੇ ਕਰਦਾ ਕਰਦਾ ਪਿਆ, ਨਾਲ ਸਰਬੱਤ ਦਾ ਵੀ ਭਲਾ ਮੰਗ ਰਿਹਾ। ਤੇ ਅੱਜ ਜਿਹੜਾ ਆਪਾਂ ਦਾਨ ਮੰਗਣਾ ਹੈ ਨਾ, ਹੁਣ ਤੱਕ ਆਪਾਂ ਸਤਿਗੁਰਾਂ ਦੇ ਕੋਲੋਂ ਦਾਤ ਮੰਗੀ ਸੀ, ਸੱਚੇ ਪਾਤਸ਼ਾਹ ਸਿੱਖਾਂ ਨੇ ਸਿੱਖੀ ਦਾਨ ਮੰਗਿਆ, ਕੇਸ ਦਾਨ ਮੰਗਿਆ, ਰਹਿਤ ਦਾਨ ਮੰਗਿਆ, ਵਿਵੇਕ ਦਾਨ ਮੰਗਿਆ, ਵਿਸਾਹ ਮੰਗਿਆ। ਆਖਿਆ, ਸੱਚੇ ਪਾਤਸ਼ਾਹ, ਇੱਕ ਭਰੋਸੇ ਦਾ ਦਾਨ ਵੀ ਮੈਨੂੰ ਬਖਸ਼। ਤੇ ਅੱਜ ਸਤਿਗੁਰੂ ਕਿਰਪਾ ਕਰਦੇ ਵੀ ਇਹ ਸਾਰੇ ਦਾਨ ਤਾਂ ਹੋ ਸਕਦੇ ਨੇ, ਇਹ ਸਾਰੇ ਦਾਨ ਤਾਂ ਮਿਲ ਸਕਦੇ ਨੇ ਜੇਕਰ ਸਾਰਿਆਂ ਤੋਂ ਸ੍ਰੇਸ਼ਟ ਦਾਨ ਮੰਗੇਗਾ। ਉਹ ਦਾਨ ਕੀ ਹੈ? ਦਾਨਾ ਸਿਰ ਦਾਨ, ਨਾਮ ਦਾਨ। ਤੇ ਇਸ ਗੱਲ ਦਾ ਧਿਆਨ ਰੱਖਿਆ ਵੀ ਜੇ ਤੁਹਾਡੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਹੈ ਤੇ ਸਿੱਖੀ ਦੀ ਖੇਡ ਕਦੇ ਵੀ ਪੈਦਾ ਨਹੀਂ ਹੋ ਸਕਦੀ। ਤੇ ਜੇਕਰ ਸਾਡੇ ਹਿਰਦੇ ਦੇ ਵਿੱਚ ਨਾਮ ਦੀ ਦਾਤ ਨਹੀਂ ਹੈ, ਪਰਮਾਤਮਾ ਦਾ ਨਾਮ ਨਹੀਂ ਵਸਿਆ, ਤੇ ਕੇਵਲ ਭੇਖ ਬਣ ਕੇ ਰਹਿ ਜਾਵੇਗਾ ਉਸ ਜਗ੍ਹਾ ਦੇ ਉੱਤੇ, ਫਿਰ ਕੇਸਾਂ ਦੀ ਕੋਈ ਗੱਲ ਨਹੀਂ, ਕੇਸਾਂ ਦੀ ਕੋਈ ਖੇਡ ਨਹੀਂ ਬਣ ਸਕਦੀ। ਤੇ ਜੇਕਰ ਸਾਡੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਹੈ ਤੇ ਕੇਵਲ ਤੇ ਕੇਵਲ ਬਾਹਰ ਮੁਖੀ ਹੀ ਦਿਖਾਵਾ ਰਹਿ ਜਾਵੇਗਾ, ਵਿਖਾਵਾ ਰਹਿ ਜਾਵੇਗਾ। ਉਸ ਜਗ੍ਹਾ ਦੇ ਉੱਤੇ ਫਿਰ ਕੋਈ ਬੰਦਾ ਕਿਤਨੇ ਵੀ ਦਾਅਵੇ ਕਰੀ ਜਾਵੇ ਮੈਂ ਬੜਾ ਪੱਕਾ ਸਿੱਖ ਹਾਂ, ਪਰ ਉਹ ਕਦੇ ਵੀ ਰਹਿਤ ਨਹੀਂ ਨਿਭਾ ਸਕਦਾ, ਕਿਉਂਕਿ ਅਸਲ ਦੇ ਵਿੱਚ ਦਾਨਾ ਸਿਰਦਾਨ ਨਾਮ ਦਾਨ ਹੀ ਨਹੀਂ ਹੈ। ਤੇ ਜਿੰਨੇ ਸਮੇਂ ਤੱਕ ਪਰਮਾਤਮਾ ਦਾ ਨਾਮ ਨਹੀਂ ਹਿਰਦੇ ਦੇ ਵਿੱਚ ਵਸਿਆ, ਓਨੇ ਸਮੇਂ ਤੱਕ ਬੰਦਾ ਬਾਹਰ ਮੁਖੀ ਹੀ ਗੱਲਾਂ ਕਰੇਗਾ, ਅੰਦਰ ਤੱਕ ਪਹੁੰਚ ਨਹੀਂ ਕਰ ਸਕਦਾ, ਉਹਦੇ ਅੰਦਰ ਵਿਵੇਕਤਾ ਨਹੀਂ ਆ ਸਕਦੀ, ਚੰਗੇ ਤੇ ਮਾੜੇ ਦੀ ਪਰਖ ਨਹੀਂ ਉਹ ਕਰ ਸਕਦਾ। ਤੇ ਜਿੰਨੇ ਸਮੇਂ ਤੱਕ ਪਰਮਾਤਮਾ ਦਾ ਨਾਮ ਨਹੀਂ ਵਸਿਆ, ਓਨੇ ਸਮੇਂ ਤੱਕ ਸਾਡਾ ਗੁਰੂ ਦੇ ਉੱਤੇ, ਪਰਮਾਤਮਾ ਦੇ ਉੱਤੇ ਕਦੇ ਯਕੀਨ ਵੀ ਨਹੀਂ ਬਣੇਗਾ, ਕਦੇ ਵਿਸ਼ਵਾਸ ਵੀ ਨਾ ਬਣੇਗਾ, ਤੇ ਬੰਦਾ ਡੋਲਦਾ ਰਹਿੰਦਾ। ਤੇ ਕਈ ਵਾਰੀ ਇਦਾਂ ਹੀ ਹੁੰਦਾ ਹੈ, ਅੰਦਰ ਪਰਮਾਤਮਾ ਦਾ ਨਾਮ ਨਾ ਹੋਣ ਦੇ ਕਰਕੇ ਤੇ ਸਾਰੀ ਜ਼ਿੰਦਗੀ ਬੰਦੇ ਦੀ ਲੰਘ ਜਾਂਦੀ ਹੈ, ਕਦੇ ਭਰੋਸਾ ਹੀ ਨਹੀਂ ਬੱਝਦਾ। ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਵਿਸ਼ਵਾਸ ਨਹੀਂ ਲੰਘਦਾ। ਤੇ ਜ਼ਿੰਦਗੀ 'ਚ ਕੋਈ ਅਜਿਹਾ ਸਮਾਂ ਆ ਜਾਵੇ ਤੇ ਕੁਝ ਸੈਕਿੰਡ ਦੇ ਵਿੱਚ ਹੀ ਜਿਹੜਾ ਭਰੋਸਾ ਹੈ ਪਰਮਾਤਮਾ ਦੇ ਉੱਤੋਂ, ਭਰੋਸਾ ਬੰਦੇ ਦਾ ਟੁੱਟ ਜਾਂਦਾ ਹੈ, ਯਕੀਨ ਟੁੱਟ ਜਾਂਦਾ ਹੈ, ਕਿਉਂਕਿ ਹਜੇ ਤੱਕ ਉਹ ਚੀਜ਼ ਮਿਲੀ ਨਹੀਂ ਹੈ ਵੀ ਜਿਸ ਦੇ ਕਰਕੇ ਸਾਡਾ ਭਰੋਸਾ ਪਰਮਾਤਮਾ ਤੇ ਬੱਝਣਾ ਸੀ। ਉਹ ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ, ਕਿਰਪਾ ਕਰੋ ਸੱਚੇ ਪਾਤਸ਼ਾਹ, ਸਾਡੀ ਝੋਲੀ ਦੇ ਵਿੱਚ ਦਾਨਾ ਸਿਰਦਾਨ ਤੇ ਨਾਮ ਦੀ ਦਾਤ ਸਾਡੀ ਝੋਲੀ 'ਚ ਪਾ। ਕਿਉਂ ਕਿਹਾ ਗਿਆ? ਕਾਰਨ ਕੀ ਹੈ? ਵੀ ਬਾਕੀ ਵੀ ਦਾਨ ਆਪਾਂ ਸਿੰਪਲ ਮੰਗੇ ਨਾ, ਸਿੱਖਾਂ ਨੂੰ ਸਿੱਖੀ ਦਾਨ ਮੰਗਿਆ, ਰਹਿਤ ਦਾਨ ਮੰਗਿਆ, ਤੇ ਆਪਾਂ ਫਿਰ ਸਿੱਧਾ ਇਹ ਵੀ ਸਤਿਗੁਰੂ ਜਾਂ ਗੁਰਮੁਖ ਪਿਆਰੇ ਇਹ ਵੀ ਬਾਤ ਆਖ ਸਕਦੇ ਸਨ ਵੀ ਮਾਲਕਾ, ਜਿੱਥੇ ਤੂੰ ਭਰੋਸਾ ਦਾਨ ਦਿੱਤਾ ਹੈ, ਤੇ ਸਿੱਧਾ ਵੀ ਕਹਿ ਸਕਦੇ ਹਨ ਨਾਮ ਦਾਨ ਵੀ ਦੇ। ਪਰ ਨਹੀਂ, ਉੱਥੇ ਸ਼ਬਦ ਵਰਤਿਆ ਦਾਨਾ ਸਿਰ ਦਾਨ, ਭਾਵ ਸਾਰੇ ਦਾਨਾਂ ਦਾ ਸਭ ਤੋਂ ਸ੍ਰੇਸ਼ਟ ਜਿਹੜਾ ਦਾਨ ਹੈ ਉਹ ਹੈ ਪਰਮਾਤਮਾ ਦਾ ਨਾਮ।
ਤੇ ਇਸ ਗੱਲ ਦਾ ਧਿਆਨ ਰੱਖਿਆ ਜੇ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਆ ਨਾ, ਤੇ ਸਾਰੀ ਖੇਡ ਹੀ ਪਰਮਾਤਮਾ ਦੇ ਨਾਮ ਦੀ ਹੈ, ਸਾਰੀ ਖੇਡ। ਤੇ ਅਸਲ ਦੇ ਵਿੱਚ ਬੰਦੇ ਦਾ ਆਉਣ ਦਾ ਮਕਸਦ ਹੀ ਇਹ ਹੈ, ਸੰਸਾਰ ਦੇ ਉੱਤੇ ਆਉਣ ਦਾ ਮਕਸਦ ਹੀ ਹੈ ਵੀ ਉਹ ਸੰਸਾਰ ਤੇ ਆਵੇ, ਪਰਮਾਤਮਾ ਦਾ ਨਾਮ ਜਪੇ, ਪਰਮਾਤਮਾ ਦਾ ਸਿਮਰਨ ਕਰੇ ਤੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਵੇ। ਤੇ ਸੱਚ ਜਾਣਿਓ, ਜਦੋਂ ਇੱਕ ਅਦੀਬ ਨੇ ਬੜੇ ਪਿਆਰੇ ਬੋਲ ਲਿਖੇ ਨੇ, ਉਹ ਕਹਿਣ ਲੱਗਾ ਵੀ ਜਦੋਂ ਪਰਮਾਤਮਾ ਨਿਰਗੁਣ ਰੂਪ ਦੇ ਵਿੱਚ ਸੀ ਨਾ, ਤੇ ਅੰਦਰ ਇੱਕ ਅਫੁਰ ਫੁਰਨਾ ਪੈਦਾ ਹੋਇਆ, ਅੰਦਰ ਫੁਰਨਾ ਪੈਦਾ ਹੋਇਆ ਵੀ ਕਿਉਂ ਨਾ ਹੋਵੇ ਵੀ ਇਸ ਨਿਰਗੁਣ ਰੂਪ ਨੂੰ ਹੁਣ ਸਰਗੁਣ ਰੂਪ ਦੇ ਵਿੱਚ ਆਇਆ ਜਾਵੇ। ਤੇ ਜਦੋਂ ਇਹ ਫੁਰਨਾ ਪੈਦਾ ਹੋਇਆ ਨਾ, ਤੇ ਉਹਦੇ ਤੋਂ ਬਾਅਦ ਇਹ ਸਾਰੀ ਸ੍ਰਿਸ਼ਟੀ ਦੀ ਜਿਹੜੀ ਰਚਨਾ ਹੁੰਦੀ ਹੈ, ਸਾਰੀ ਸ੍ਰਿਸ਼ਟੀ ਰਚੀ ਜਾਂਦੀ ਹੈ। ਕਿਉਂ ਪਹਿਲਾਂ ਪਰਮਾਤਮਾ ਨਿਰਗੁਣ ਰੂਪ ਦੇ ਵਿੱਚ ਸੀ ਤੇ ਉਹਨੇ ਆਪਣੇ ਆਪ ਨੂੰ ਸਰਗੁਣ ਰੂਪ ਦੇ ਵਿੱਚ ਲੈ ਕੇ ਆਇਆ, ਤੇ ਜਦੋਂ ਸਰਗੁਣ ਰੂਪ ਦੇ ਵਿੱਚ ਲੈ ਕੇ ਆਇਆ ਤੇ ਇਹ ਸਾਰਾ ਸੰਸਾਰ ਪੈਦਾ ਹੋਇਆ। ਤੇ ਦੂਜੀ ਗੱਲ ਦਾ ਧਿਆਨ ਰੱਖਿਆ ਜੇ, ਬੰਦੇ ਸੰਸਾਰ ਦੇ ਉੱਤੇ ਜਨਮ ਲੈਂਦੇ ਨੇ ਤੇ ਜਨਮ ਲੈਣ ਵਾਲੇ ਸੰਸਾਰ ਤੋਂ ਜਾ ਸਕਦੇ ਨੇ, ਜਿਹਦਾ ਪ੍ਰਕਾਸ਼ ਹੀ ਆਪਣੇ ਆਪ ਤੋਂ ਹੋਇਆ ਹੋਵੇ ਉਹ ਨਾ ਤੇ ਕਦੇ ਜੰਮ ਸਕਦਾ ਤੇ ਨਾ ਹੀ ਕਦੇ ਮਰ ਸਕਦਾ ਜੇ। ਇਹਨੂੰ ਸਤਿਗੁਰਾਂ ਦੀ ਬਾਣੀ ਦੇ ਵਿੱਚੋਂ ਆਪਾਂ ਬਚਨ ਪੜ੍ਹਦੇ ਹਾਂ। ਆਸਾ ਕੀ ਵਾਰ ਜਦੋਂ ਕੀਰਤਨ ਹੁੰਦਾ ਹੈ ਨਾ, ਤੇ ਰਾਗੀ ਸਿੰਘ ਜਦੋਂ ਪਹਿਲੀ ਪੌੜੀ ਪੜ੍ਹਦੇ ਨੇ, ਉਹਨੂੰ ਪੜ੍ਹ ਕੇ ਵੇਖੋ, ਕਹਿੰਦੇ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ। ਭਾਵ ਇਹ ਕਿ ਉਹ ਪਰਮਾਤਮਾ ਕਿਸੇ ਮਾਤਾ ਦੇ ਗਰਭ ਤੋਂ ਨਾ ਹੀ ਕਿਸੇ ਦੇ ਬਣਾਇਆ ਹੋਇਆ ਉਹ ਬਣ ਸਕਿਆ, ਤੇ ਉਹਦਾ ਪ੍ਰਕਾਸ਼ ਅਸਲ ਦੇ ਵਿੱਚ ਆਪਣੇ ਆਪ ਤੋਂ ਹੋਇਆ ਜੀ। ਤੇ ਆਪੀ ਨੇ ਰਚਿਓ ਨਾਉ, ਤੇ ਉਹਦੇ ਤੋਂ ਬਾਅਦ ਉਹਨੇ ਆਪਣਾ ਜਿਹੜਾ ਨਾਮ ਹੈ ਨਾ, ਨਾਮ ਦੀ ਵਡਿਆਈ ਆਪ ਹੀ ਰਚੀ ਜੇ, ਦੂਈ ਕੁਦਰਤ ਸਾਜੀ ਹੈ, ਕਰ ਆਸਣ ਡਿਠੋ ਚਾਉ। ਉਹਦੇ ਤੋਂ ਬਾਅਦ ਇਹ ਜਿੰਨਾ ਸੰਸਾਰ ਹੈ, ਕੁਦਰਤ ਹੈ, ਕਾਇਨਾਤ ਹੈ, ਇਹ ਸਾਰੀ ਉਹਦੇ ਤੋਂ ਬਾਅਦ ਪੈਦਾ ਹੋਈ। ਤੇ ਇਸ ਸਾਰੀ ਨੂੰ ਪੈਦਾ ਕਰਨ ਵਾਲਾ ਉਹ ਪਰਮਾਤਮਾ ਆਪ ਹੈ। ਇਹ ਨਾ ਸੋਚੀਏ ਕਿ ਪਰਮਾਤਮਾ ਸ਼ਾਇਦ ਕਿਤੇ ਉਹਦੇ ਤੋਂ ਵੱਖਰਾ ਜਾ ਕੇ ਬਹਿ ਗਿਆ। ਦੋ, ਇੱਕ ਨਾਮ ਤੇ ਇੱਕ ਨਾਮੀ ਸ਼ਬਦ ਹੁੰਦਾ ਗੁਰਬਾਣੀ ਦੇ ਵਿੱਚ ਆ। ਇਹਨੂੰ ਥੋੜ੍ਹਾ ਜਿਹਾ ਸਮਝ ਲਈਏ, ਕਿਉਂਕਿ ਆਪਾਂ ਨਾਮ ਦਾਨ ਮੰਗਦੇ ਪਏ ਆ। ਇਹਨੂੰ ਸੌਖੇ ਤਰੀਕੇ ਨਾਲ ਸਮਝੀਏ ਨਾ, ਮੰਨ ਲਓ ਕੋਈ ਬੰਦਾ ਫੈਕਟਰੀ ਚਲਾ ਰਿਹਾ ਤੇ ਫੈਕਟਰੀ ਚਲਾਉਣ ਵਾਲਾ ਕੀ ਕਰਦਾ ਵੀ ਉਹਨੇ ਆਪਣੇ ਜੋ ਅੱਗੇ ਲੇਬਰ ਹੈ ਜਾਂ ਮਜ਼ਦੂਰ ਰੱਖੇ ਹੋਏ ਨੇ, ਉਹਨਾਂ ਨੂੰ ਕਹਿ ਦਿੱਤਾ ਵੀ ਇਦਾਂ ਕਰ ਵੀ ਆਹ ਤੁਸੀਂ ਕੰਮ ਕਰਨਾ, ਮੈਂ ਫਲਾਣੇ ਕੰਮ ਦੇ ਲਈ ਫਲਾਣੀ ਜਗ੍ਹਾ ਦੇ ਉੱਤੇ ਜਾ ਰਿਹਾ, ਵੀ ਇਹ ਤੁਸੀਂ ਕੰਮ ਕਰਨਾ, ਮੇਰਾ ਇੰਨਾ ਸਮਾਂ ਲੱਗੇਗਾ, ਇੰਨੇ ਦਿਨ ਲੱਗਣਗੇ, ਇੰਨੇ ਦਿਨਾਂ ਦੇ ਵਿੱਚ ਤੁਸੀਂ ਆਹ ਕੰਮ ਕਰਕੇ ਦੇਣਾ ਹੈ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੀ ਵੀ ਉਹ ਕੰਮ ਦੇ ਕੇ ਉਹ ਚਲਾ ਗਿਆ ਹੈ, ਉਹਨਾਂ ਨੂੰ ਕਹਿ ਕੇ ਚਲਾ ਗਿਆ। ਹੁਣ ਉਹ ਲੇਬਰ, ਉਹ ਮਜ਼ਦੂਰ ਉੱਥੇ ਕੰਮ ਕਰਦੇ ਪਏ ਨੇ।
ਪਰ ਉਹ ਜੋ ਬਚਨ ਕਹਿ ਕੇ ਗਿਆ, ਉਹ ਬਚਨ ਉਸ ਜਗ੍ਹਾ ਦੇ ਉੱਤੇ ਕਮਾਏ ਜਾ ਰਹੇ ਨੇ, ਕਹੇ ਜਾ ਰਹੇ ਨੇ। ਭਾਵੇਂ ਨਾਮ ਉੱਥੇ ਹੈ ਪਰ ਨਾਮੀ ਉਸ ਜਗ੍ਹਾ ਤੇ ਮੌਜੂਦ ਨਹੀਂ। ਪਰ ਇਸ ਗੱਲ ਦਾ ਧਿਆਨ ਰੱਖਿਆ ਜੇ, ਜੇ ਪਰਮਾਤਮਾ ਨੇ ਇਸ ਸ੍ਰਿਸ਼ਟੀ ਨੂੰ ਪੈਦਾ ਕੀਤਾ ਤੇ ਉਹਨੇ ਆਪਣੇ ਨਾਮ ਦੀ ਦਾਤ ਦਿੱਤੀ ਤੇ ਉਹ ਨਾਮੀ ਕਰ ਆਸਣ ਡਿਠੋ ਚਾਓ, ਤੇ ਇਹਦੇ ਵਿੱਚ ਉਹ ਟਿਕ ਕੇ ਵੀ ਬਹਿ ਗਿਆ ਜੀ। ਤੇ ਪਰਮਾਤਮਾ ਵੱਡਾ ਕਿੰਨਾ ਕੁ ਹੈ। ਤੇ ਇੱਕ ਆਪਾਂ ਜਪਜੀ ਸਾਹਿਬ ਦੀ ਪੌੜੀ ਪੜ੍ਹਦੇ ਹਾਂ, ਜਿਹਦੇ ਵਿੱਚ ਸਤਿਗੁਰੂ ਜੀ ਕਹਿਣ ਲੱਗੇ, ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਕਿ ਉਹ ਪਰਮਾਤਮਾ ਥਾਪਿਆ ਨਹੀਂ ਜਾ ਸਕਦਾ, ਨਾ ਹੀ ਕਿਸੇ ਦੇ ਬਣਾਇਆ ਬਣਾਇਆ ਜਾ ਸਕਦਾ। ਜੇ ਅਸੀਂ ਆਖੀਏ ਵੀ ਉਹਨੂੰ ਚਾਰ ਦੀਵਾਰੀ ਦੇ ਵਿੱਚ ਬੰਦ ਕਰ ਲਈਏ, ਕਿਸੇ ਇੱਕ ਜਗ੍ਹਾ ਨੂੰ ਮੁੱਖ ਰੱਖ ਕੇ ਆਖੀਏ ਵੀ ਪਰਮਾਤਮਾ ਜਾਂ ਰੱਬ ਦਾ ਘਰ ਇਹ ਹੈ, ਨਹੀਂ। ਇੱਕ ਸ਼ਬਦ ਆਪਾਂ ਵਰਤਦੇ ਹਾਂ, ਅਸੀਂ ਕਹਿੰਦੇ ਹਾਂ ਵੀ ਗੁਰਦੁਆਰੇ ਚੱਲੇ ਆ, ਗੁਰਦੁਆਰੇ। ਤੇ ਗੁਰਦੁਆਰੇ ਦਾ ਅਰਥ ਕੀ ਹੈ? ਗੁਰੂ ਦਾ ਦੀਵਾਰ, ਇਹ ਗੁਰੂ ਦਾ ਦਰਵਾਜ਼ਾ ਹੈ। ਪਰ ਪਰਮਾਤਮਾ ਦਾ, ਰੱਬ ਦਾ ਘਰ, ਇਹ ਸਾਰੀ ਸ੍ਰਿਸ਼ਟੀ ਹੈ ਰੱਬ ਦਾ ਘਰ ਜੀ। ਅਸੀਂ ਇੱਥੇ ਦਰਵਾਜ਼ੇ 'ਚ ਆਏ ਆ, ਗੁਰੂ ਦੇ ਕੋਲ ਆਏ ਆ, ਤੇ ਇੱਥੇ ਆ ਕੇ ਗੱਲ ਆਖਣੀ, ਮਾਲਕਾ ਹੁਣ ਕਿਰਪਾ ਕਰ ਵੀ ਸੇਵ ਕਮਾਈਏ ਦੁਨੀਆ ਦੇ ਵਿੱਚ ਰਹਿ ਕੇ, ਅਸੀਂ ਕਾਰਜ ਕਰੀਏ, ਤੇਰੇ ਹੁਕਮ ਤੇ ਚੱਲੀਏ, ਕਿੱਥੇ ਰਹਿ ਕੇ? ਸਾਰੀ ਦੁਨੀਆ ਦੇ ਵਿੱਚ ਰਹਿਣਾ ਹੈ। ਕਿਉਂ? ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸਾਰਾ ਜਗਤ ਉਸ ਪਰਮਾਤਮਾ ਦੀ ਕੋਠੜੀ ਹੈ। ਤੇ ਉਹਨੇ ਆਪਣਾ ਜਿਹੜਾ ਨਾਮ ਹੈ ਨਾ, ਨਾਮ ਵੀ ਉਹਦੇ ਤੋਂ ਹੀ ਪੈਦਾ ਹੋਇਆ, ਉਹਦੇ ਤੋਂ ਪ੍ਰਕਾਸ਼ ਹੋਇਆ। ਤੇ ਅਸੀਂ ਜੀਵ ਉਸ ਪਰਮਾਤਮਾ ਦੇ ਨਾਮ ਨੂੰ ਜਪ ਕੇ ਇਸ ਭਵਜਲ ਸਾਗਰ ਤੋਂ ਪਾਰ ਉਤਾਰਾ ਕਰਨਾ ਸੀ ਤੇ ਪਰਮਾਤਮਾ ਦੇ ਵਿੱਚ ਅਭੇਦ ਹੋਣਾ ਸੀ। ਇਹ ਸਾਡਾ ਸਾਰਿਆਂ ਦਾ ਮਕਸਦ ਸੀ। ਸਾਖੀਕਾਰ ਨੇ ਇੱਕ ਬੜੀ ਪਿਆਰੀ ਗੱਲ ਲਿਖੀ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਟਨ ਸਾਹਿਬ ਦੀ ਧਰਤੀ ਤੇ ਜਾਂਦੇ ਨਾ, ਉੱਥੇ ਇੱਕ ਫਕੀਰ ਰਹਿੰਦਾ ਸੀ ਜਿਹਦਾ ਨਾਂ ਸੀ ਮੀਆਂ ਮਿੱਠੂ। ਤੇ ਫਕੀਰਾਂ ਦੀਆਂ, ਸੰਤਾਂ ਦੀਆਂ, ਭਗਤ ਜਨਾਂ ਦੀਆਂ ਜਿਹੜੀਆਂ ਰਮਜ਼ਾਂ ਹੁੰਦੀਆਂ ਨੇ ਨਾ, ਉਹ ਰਮਜ਼ਾਂ ਵੱਖਰੀਆਂ ਹੁੰਦੀਆਂ ਨੇ। ਉਹ ਰਮਜ਼ਾਂ ਰਮਜ਼ਾਂ ਦੇ ਵਿੱਚ ਗੱਲਾਂ ਕਰ ਜਾਂਦੇ ਨੇ। ਸਾਖੀਕਾਰ ਲਿਖਦਾ ਵੀ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਪਤਾ ਲੱਗਾ ਨਾ ਵੀ ਮੀਆਂ ਮਿੱਠੂ ਨੂੰ ਕੋਈ ਫਕੀਰ ਆਇਆ, ਕੋਈ ਪੁੱਗਿਆ ਹੋਇਆ ਸੰਤ ਪਹੁੰਚਿਆ, ਉਹ ਸਤਿਗੁਰੂ ਨੂੰ ਸਵਾਲ ਕਰਦਾ ਕਹਿਣ ਲੱਗਾ ਵੀ ਨਾਮ ਕੀ ਹੈ?
ਤੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਹੱਸ ਕੇ ਕਹਿਣ ਲੱਗੇ, ਭਲਿਆ ਉਹ ਦੱਸਿਆ ਨਹੀਂ ਜਾ ਸਕਦਾ ਨਾਮ ਕੀ ਹੈ, ਕਿ ਉਹ ਨਾਮ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਜੇ ਹਉ ਜਾਣਾ ਆਖਾਂ ਨਾਹੀ ਕਹਿਣਾ, ਜਿਹੜਾ ਪਰਮਾਤਮਾ ਆਪ ਅਕੱਥ ਹੈ ਤੇ ਉਹਦੇ ਨਾਮ ਦੀ ਆਪਾਂ ਬਿਆਨ ਕੀ ਕਰ ਸਕਦੇ ਹਾਂ। ਵੱਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ, ਏਵੜ ਉੱਚਾ ਹੋਵੇ ਕੋਈ ਤਿਸ ਉੱਚੇ ਕੋ, ਜੇਵੜ ਆਪ ਜਾਣੈ ਆਪ ਨਾਨਕ ਨਦਰੀ। ਤੇ ਅਸਲ ਦੇ ਵਿੱਚ ਜਾਣਿਆ ਤੇ ਤਾਂ ਜਾ ਸਕਦਾ ਹੈ ਨਾ ਵੀ ਜੇਕਰ ਉਹ ਪਰਮਾਤਮਾ ਦੇ ਵੱਡਾ ਕੋਈ ਉਹਦੇ ਬਰਾਬਰ ਦਾ ਕੋਈ ਹੋਵੇ ਤੇ ਉਹਦੀ ਨਜ਼ਰ ਹੋਵੇ, ਬਖਸ਼ਿਸ਼ ਹੋਵੇ। ਇਹ ਮੀਆਂ ਮਿੱਠੂ ਸਵਾਲ ਕਰਦਾ, ਕਹਿਣ ਲੱਗਾ ਵੀ ਸੱਚੇ ਪਾਤਸ਼ਾਹ ਨਾਮ ਕੀ ਹੈ ਤੇ ਉਹਨੂੰ ਮਹਿਸੂਸ ਕਿਵੇਂ ਕੀਤਾ ਜਾ ਸਕਦਾ ਹੈ? ਤੇ ਮੇਰੇ ਸਤਿਗੁਰੂ ਜੀ ਕਹਿਣ ਲੱਗੇ ਕਿ ਕਦੇ ਤੂੰ ਮਹਿਸੂਸ ਨਹੀਂ ਕੀਤਾ? ਕਹਿੰਦੇ ਨਾ ਜੀ। ਕਹਿੰਦੇ ਨਾਮ ਹੈ ਕਿੱਥੇ ਆ, ਰਹਿੰਦਾ ਕਿੱਥੇ ਆ ਨਾਮ? ਤੇ ਸਤਿਗੁਰੂ ਕਹਿਣ ਲੱਗੇ ਵੀ ਤੂੰ ਧਿਆਨ ਟਿਕਾ, ਧਿਆਨ ਟਿਕਾਏਂਗਾ ਤੈਨੂੰ ਤੇਰੇ ਸਰੀਰ ਦੇ ਰੋਮ ਰੋਮ ਦੇ ਵਿੱਚੋਂ ਤੈਨੂੰ ਪਰਮਾਤਮਾ ਦਾ ਨਾਮ ਮਹਿਸੂਸ ਹੋਵੇਗਾ, ਪਰਮਾਤਮਾ ਦਾ ਨਾਮ। ਤੇ ਕਹਿਣ ਲੱਗੇ ਵੀ ਨਹੀਂ, ਮੇਰੇ ਤਾਂ ਮਹਿਸੂਸ ਨਹੀਂ ਹੁੰਦਾ। ਤੇ ਉਸ ਜਗ੍ਹਾ ਦੇ ਉੱਤੇ ਸਾਖੀਕਾਰ ਲਿਖਦਾ ਵੀ ਸਤਿਗੁਰਾਂ ਨੇ ਉਹਦਾ ਹੱਥ ਪਕੜਿਆ ਤੇ ਜਦੋਂ ਹੱਥ ਪਕੜਿਆ ਨਾ, ਉਹਦੇ ਸਰੀਰ ਦਾ ਇੱਕ ਵੀ ਅਜਿਹਾ ਰੋਮ ਨਹੀਂ ਸੀ, ਇੱਕ ਵੀ ਅਜਿਹਾ ਅੰਗ ਨਹੀਂ ਸੀ ਜਿਸ ਜਗ੍ਹਾ ਦੇ ਉੱਤੇ ਨਾਮ ਨੂੰ ਨਾ ਮਹਿਸੂਸ ਕੀਤਾ ਹੋਵੇ ਉਸਨੇ। ਸੋ ਜਿਹੜਾ ਨਾਮ ਹੈ ਇਹ ਮਹਿਸੂਸ ਕਰਨ ਵਾਲੀ ਚੀਜ਼ ਹੈ, ਇਹਨੂੰ ਕੀਮਤ ਨਹੀਂ ਪਾਈ ਜਾ ਸਕਦੀ। ਬੰਦਾ ਹਰ ਚੀਜ਼ ਖਰੀਦ ਸਕਦਾ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਤੁਹਾਡੇ ਕੋਲ ਪੈਸਾ ਹੋਵੇ ਨਾ, ਤੁਸੀਂ ਦੁਨੀਆ ਦੀ ਹਰ ਚੀਜ਼ ਖਰੀਦ ਸਕਦੇ ਹੋ। ਪਰ ਜੇ ਬੰਦਾ ਇਹ ਗੱਲ ਆਖੇ ਵੀ ਮੈਂ ਪੈਸੇ ਦੇ ਕੇ ਨਾਮ ਖਰੀਦ ਸਕਾਂ, ਕਹਿੰਦੇ ਨਹੀਂ। ਉਹਨੂੰ ਸਤਿਗੁਰੂ ਦੀ ਬਾਣੀ ਨੇ ਆਖਿਆ, ਕੀਮਤ ਪਾਏ ਨਾ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ। ਕੀਮਤ ਦੋ ਅਰਥ ਕੀਤੇ ਨੇ ਦੇ ਵੱਖ-ਵੱਖ ਵਿਦਵਾਨਾਂ ਨੇ। ਇੱਕ ਅਰਥ ਕਰਦੇ ਨੇ, ਉਹ ਕਹਿੰਦੇ ਕੀ ਮਤ ਹੈ ਵੀ ਜਿਹਦੇ ਨਾਲ ਤੈਨੂੰ ਪਾਇਆ ਜਾ ਸਕੇ, ਮੇਰੇ ਕੋਲ ਇੰਨੀ ਮਤ ਨਹੀਂ। ਤੇ ਦੂਜਾ ਕਹਿ ਰਿਹਾ ਵੀ ਇੰਨੀ ਕੀਮਤ ਨਹੀਂ ਆਪਾਂ ਦੇ ਸਕਦੇ ਵੀ ਜਿਹਦੇ ਨਾਲ ਨਾਮ ਦੀ ਪ੍ਰਾਪਤੀ ਕਰ ਸਕੀਏ। ਤੇ ਜਿਨ੍ਹਾਂ ਨੇ ਅਸਲ ਦੇ ਵਿੱਚ ਮਹਿਸੂਸ ਕਰ ਲਿਆ ਨਾ ਪ੍ਰਮਾਤਮਾ ਦੇ ਨਾਮ ਨੂੰ, ਜਿਨ੍ਹਾਂ ਨੇ ਜਪਿਆ, ਸਿਮਰਨ ਕੀਤਾ ਜੀ, ਉਹ ਅਸਲ ਦੇ ਵਿੱਚ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ ਨੇ, ਇੱਕ ਮਿੱਕ ਹੋ ਗਏ ਨੇ। ਉਹ ਕਿਸੇ ਨੂੰ ਨਾ ਤਾਂ ਉਹ ਦੱਸ ਸਕੇ ਨੇ ਤੇ ਨਾ ਹੀ ਉਹ ਬਿਆਨ ਕਰ ਸਕਦੇ ਨੇ। ਬੰਦਾ ਓਨੇ ਸਮੇਂ ਤੱਕ ਰੌਲਾ ਪਾਉਂਦਾ ਹੈ ਜਿੰਨੇ ਸਮੇਂ ਤੱਕ ਉਹ ਖਾਲੀ ਹੋਵੇ। ਘੜਾ ਵੀ ਉਦੋਂ ਤੱਕ ਖੜਕਦਾ, ਭਾਂਡਾ ਵੀ ਉਦੋਂ ਤੱਕ ਖੜਕਦਾ ਜਦੋਂ ਤੱਕ ਭਾਂਡਾ ਖਾਲੀ ਹੈ। ਤੇ ਜਦੋਂ ਭਾਂਡੇ ਨੂੰ ਤੁਸੀਂ ਨੱਕੋ ਨੱਕ ਭਰ ਦੋ, ਉਹ ਛਣਕਣਾ, ਉਹ ਖੜਕਣਾ ਬੰਦ ਕਰ ਦਿੰਦਾ ਔਰ ਚੋਂ ਆਵਾਜ਼ ਨਹੀਂ ਆਉਂਦੀ। ਬਸ ਇਹੀ ਗੱਲ ਹੈ।
ਫੋਕੀਆਂ ਗੱਲਾਂ ਬੰਦਾ ਉਦੋਂ ਤੱਕ ਕਰੇਗਾ ਜਦੋਂ ਤੱਕ ਉਹ ਭਾਂਡਾ ਖਾਲੀ ਹੈ, ਤੇ ਜਦੋਂ ਉਹਦੇ ਵਿੱਚ ਅਭੇਦ ਹੋ ਜਾਂਦਾ, ਬੰਦਾ ਇੱਕਮਿਕ ਹੋ ਜਾ ਸਕਦਾ ਹੈ। ਤੇ ਫਿਰ ਇੱਕੋ ਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਫਿਰ ਇਹ ਅਰਦਾਸ ਹੁੰਦੀ ਹੈ ਅੰਦਰ ਕਿ ਮਾਲਕਾ ਮੈਨੂੰ ਕੁਝ ਨਹੀਂ ਚਾਹੀਦਾ, ਤੇਰਾ ਧਨ ਦੌਲਤ ਨਹੀਂ ਚਾਹੀਦੀ। ਇੱਕ ਵਿਦਵਾਨ ਹੁੰਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਬਾਰ 'ਚ, ਆਗਰੇ ਦੀ ਧਰਤੀ ਤੋਂ, ਤੇ ਆਗਰੇ ਤੋਂ ਆਇਆ ਤਾਂ ਸੀ, ਮੌਤ ਦਾ ਡਰ ਉਹਨੂੰ ਸਤਾਉਂਦਾ ਸੀ, ਮੌਤ ਦਾ ਡਰ ਸੀ ਵੀ ਮੈਂ ਕਿਤੇ ਮਰ ਨਾ ਜਾਵਾਂ। ਜਦੋਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਆਇਆ ਨਾ, ਮਨ ਦੇ ਵਿੱਚ ਕਈ ਵਾਰੀ ਬੰਦੇ ਦੇ ਹੰਕਾਰ ਪੈਦਾ ਹੋ ਜਾਂਦਾ ਹੈ। ਬੰਦੇ ਨੂੰ ਕੁਝ ਗੁਣ ਹੋਵੇ ਨਾ, ਬੰਦਾ ਉਸ ਗੁਣ ਦਾ ਹੰਕਾਰ ਕਰਨਾ ਸ਼ੁਰੂ ਕਰ ਦਿੰਦਾ। ਉਹਨੂੰ ਹੁਣ ਆਪਣੀ ਵਿਦਵਤਾ ਦਾ ਬੜਾ ਹੰਕਾਰ ਸੀ। ਤੇ ਜਦੋਂ ਸਤਿਗੁਰੂ ਦੇ ਦਰ ਤੇ ਆਇਆ ਤੇ ਸਤਿਗੁਰੂ ਨੂੰ ਆ ਕੇ ਕਹਿਣ ਲੱਗਾ ਵੀ ਮੈਂ ਬੜਾ ਵੱਡਾ ਵਿਦਵਾਨ ਹਾਂ, ਅਰਬੀ ਫਾਰਸੀ ਦਾ ਉਰਦੂ ਦਾ ਬੜਾ ਵੱਡਾ ਵਿਦਵਾਨ ਹਾਂ। ਤੇ ਸੱਚ ਜਾਣਿਓ ਹੈ ਵੀ ਸੀ, ਚੌਦਾਂ ਸੌ ਵਿਦਵਾਨਾਂ ਦੇ ਵਿੱਚੋਂ ਇੱਕ ਵਿਦਵਾਨ ਸੀ ਔਰੰਗਜ਼ੇਬ ਦੇ ਦਰਬਾਰ ਦਾ। ਤੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ ਵੀ ਭਲਿਆ ਵੀ ਏਦਾਂ ਕਰ ਵੀ ਆ ਲੰਗਰ ਦੇ ਜਿਹੜੇ ਭਾਂਡੇ ਨਾ, ਇਹਨਾਂ ਭਾਂਡਿਆਂ ਦੀ ਸੇਵਾ ਤੈਨੂੰ ਮਿਲਣੀ ਹੈ। ਅੰਦਰ ਦੀ ਹਉਮੈ ਨੇ ਹੁਲਾਰਾ ਮਾਰਿਆ, ਕਹਿਣ ਲੱਗਾ ਵੀ ਮੈਂ ਐਡਾ ਵੱਡਾ ਵਿਦਵਾਨ ਹੋਵਾਂ ਤੇ ਲੋਕਾਂ ਨੇ ਆਖਿਆ ਸੀ ਬੜੀ ਕੀਮਤ ਹੈ, ਬੜੀ ਕਦਰ ਕਰਦਾ ਗੁਰੂ ਨਾਨਕ ਦਾ ਘਰ, ਪਰ ਇੱਥੇ ਤੇ ਕੋਈ ਕੀਮਤ ਨਹੀਂ ਪਾਈ ਇਹਨਾਂ ਨੇ, ਤੇ ਕੋਈ ਕੀਮਤ ਨਹੀਂ ਪਾਈ। ਇਹ ਤੇ ਕਹਿੰਦੇ ਵੀ ਜਾ ਜਾ ਕੇ ਭਾਂਡਿਆਂ ਦੀ ਸੇਵਾ ਕਰ ਲੰਗਰ ਦੇ ਵਿੱਚ। ਹੁਣ ਕਰ ਵੀ ਕੀ ਸਕਦਾ ਸੀ, ਉਧਰੋਂ ਮੌਤ ਤੋਂ ਡਰਦਾ ਹੋਇਆ ਭੱਜਿਆ ਸੀ। ਜੇਕਰ ਵਾਪਸ ਜਾਂਦਾ ਸੀ ਤੇ ਮੌਤ ਹੁੰਦੀ ਸੀ, ਜਾਂ ਉਹਨੂੰ ਆਪਣਾ ਧਰਮ ਤਬਦੀਲ ਕਰਨਾ ਪੈਂਦਾ ਸੀ। ਤੇ ਸੇਫਟੀ ਕੀਤੀ ਸੀ, ਸੇਫਟੀ ਸੀ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੇ ਵਿੱਚ। ਹੁਣ ਉਹਨੇ ਕੀ ਕੀਤਾ ਵੀ ਲੰਗਰਾਂ ਦੇ ਵਿੱਚ ਸੇਵਾ ਕਰਨੀ, ਭਾਂਡਿਆਂ ਦੀ ਸੇਵਾ ਕਰਨੀ, ਤੇ ਜਿਵੇਂ ਜਿਵੇਂ ਭਾਂਡੇ ਮਾਂਜੀ ਜਾਣੇ, ਬਾਣੀ ਨੂੰ ਪੜ੍ਹਨਾ, ਤੇ ਨਾਲ ਨਾਲ ਮਨ ਵੀ ਮਾਂਜਿਆ ਗਿਆ। ਤੇ ਇੱਕ ਦਿਨ ਅਜਿਹਾ ਆਇਆ ਵੀ ਉਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਸਲੀ ਰੂਹਾਨੀਅਤ ਨੂੰ ਪਹਿਚਾਨ ਲਿਆ ਸੀ। ਉਸ ਸਿੱਖ ਦਾ ਨਾਮ ਹੈ ਭਾਈ ਨੰਦ ਲਾਲ ਜੀ। ਤੇ ਉਹ ਭਾਈ ਨੰਦ ਲਾਲ ਜਿਹੜਾ ਇੱਕ ਸਮੇਂ ਮੌਤ ਤੋਂ ਡਰਦਾ ਹੋਇਆ ਆਇਆ ਸੀ, ਕਿਉਂ ਔਰੰਗਜ਼ੇਬ ਨੇ ਗੱਲ ਕਹਿਤੀ ਸੀ ਜਾਂ ਤਾਂ ਇਸ ਦਾ ਧਰਮ ਤਬਦੀਲ ਕਰ ਦੋ, ਜੇਕਰ ਧਰਮ ਨਹੀਂ ਛੱਡਦਾ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦੋ। ਤੇ ਇੱਕ ਦਿਨ ਸਤਿਗੁਰਾਂ ਦੇ ਕੋਲ ਸੈਰ ਕਰਦੇ ਪਏ ਨੇ, ਸੈਰ ਕਰਦਿਆਂ ਹੋਇਆਂ ਤੇ ਸਤਿਗੁਰੂ ਕਹਿਣ ਲੱਗੇ, ਨੰਦ ਲਾਲ ਮੰਗ ਕੀ ਮੰਗੇਗਾ? ਉਹ ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਕੁਝ ਨਹੀਂ ਚਾਹੀਦਾ।
ਕਹਿਣ ਲੱਗੇ ਵੇਖ ਲੈ, ਮੰਗ ਲੈ ਕੀ ਮੰਗਣਾ ਹੈ। ਉਹਨੇ ਇੱਕੋ ਗੱਲ ਮੰਗੀ, ਕਹਿੰਦਾ ਪਹਿਲੀ ਗੱਲ ਮਾਲਕਾ ਇਹ ਕਰੀ ਵੀ ਤੇਰਾ ਨਾਮ ਹਮੇਸ਼ਾ ਹਿਰਦੇ ਦੇ ਵਿੱਚ ਵਸਿਆ ਰਹੇ, ਹਮੇਸ਼ਾ ਮੈਂ ਤੇਰੇ ਜੋਗਾ ਬਣ ਕੇ ਰਵਾਂ। ਤੇ ਦੂਜੀ ਗੱਲ ਇਹ ਆ ਕਿ ਵੀ ਜਦੋਂ ਮੈਂ ਇਸ ਸੰਸਾਰ ਤੋਂ ਜਹਾਨ ਤੋਂ ਜਾਵਾਂ, ਇੱਕ ਪਾਸੇ ਮੌਤ ਤੋਂ ਡਰਦਾ ਆਇਆ ਹੈ ਤੇ ਦੂਜੇ ਪਾਸੇ ਗੱਲ ਕੀ ਆਖਦਾ ਪਿਆ, ਜਦੋਂ ਮੈਂ ਜਹਾਨ ਤੋਂ ਜਾਵਾਂ ਮਾਲਕਾ ਇੰਨਾ ਕਿਰਪਾ ਕਰੀ ਮੇਰੇ ਇਸ ਪੰਜ ਭੌਤਿਕ ਸਰੀਰ ਦੀ ਜਿਹੜੀ ਰਾਖ ਹੋਵੇਗੀ ਨਾ, ਉਸ ਰਾਖ ਨੂੰ, ਉਹ ਰਾਖ ਤੇਰੇ ਗੁਰਸਿੱਖਾਂ ਦੇ ਚਰਨਾਂ ਦੇ ਵਿੱਚ ਚੱਲੇ। ਉਸ ਦਿਨ ਹਵਾ ਨੂੰ ਇਹ ਗੱਲ ਆਖਦੀ ਵੀ ਤੂੰ ਚੱਲਣਾ ਨਹੀਂ, ਕਿਤੇ ਇਹ ਨਾ ਹੋਵੇ ਉਹ ਜਿਹੜੀ ਰਾਖ ਉੱਡ ਕੇ ਕਿਸੇ ਮਨਮੁਖਾਂ ਦੇ ਜਾਂ ਦੂਸਰਿਆਂ ਦੇ ਪੈਰਾਂ ਦੇ ਵਿੱਚ ਰੁਲਦੀ ਹੋਵੇ। ਇੰਨੀ ਕਿਰਪਾ ਕਰੀ ਇਹ ਜੇਕਰ ਕਿਸੇ ਦੇ ਉੱਡ ਕੇ ਚਰਨਾਂ ਨੂੰ ਲੱਗੇ ਤੇ ਉਹ ਤੇਰੇ ਗੁਰਸਿੱਖਾਂ ਦੇ ਚਰਨਾਂ ਨੂੰ ਲੱਗੇ। ਕਿਉਂ? ਅੰਦਰ ਨਾਮ ਨ ਆ ਕੇ ਵਸ ਗਿਆ, ਪਰਮਾਤਮਾ ਦੇ ਨਾਮ ਦੇ ਵਿੱਚ ਅਭੇਦ ਹੋ ਗਿਆ। ਤੇ ਸੱਚ ਜਾਣਿਓ, ਜਿਹੜੇ ਅਭੇਦ ਹੋ ਜਾਂਦੇ ਨਾ ਉਹ ਸੰਸਾਰ ਤੇ ਆਪਣੇ ਜੀਵਨ ਨੂੰ ਸਫਲਾ ਕਰ ਜਾਂਦੇ। ਅੱਜ ਵੀ ਸਤਿਗੁਰਾਂ ਨੇ ਇਹੀ ਉਪਦੇਸ਼ ਕੀਤਾ ਹੈ ਨਾ, ਵਿਨ ਨਾਮੈ ਸਭ ਭਰਮ ਦੇਹ, ਨਿਤ ਜਗ ਤੋਟਾ ਸੰਸਾਰ। ਹੁਣ ਬੰਦਾ ਤੇ ਹਰ ਰੋਜ਼ ਬੜਾ ਪੈਸਾ ਕਮਾ ਰਿਹਾ, ਅੱਜ ਕਹਿੰਦਾ ਵੀ ਮੈਂ ਜੇਕਰ ਪੰਜ ਹਜ਼ਾਰ ਦੀ ਇਨਕਮ ਆਈ ਹੈ ਤੇ ਕੱਲ੍ਹ ਨੂੰ ਦਸ ਹਜ਼ਾਰ ਦੀ ਇਨਕਮ ਆ ਰਹੀ ਹੈ। ਪਰ ਸਤਿਗੁਰੂ ਕਿਰਪਾ ਕਰਦੇ, ਨਿਤ ਜਗ ਤੋਟਾ ਸੰਸਾਰ, ਹਰ ਰੋਜ਼ ਜਿਹੜਾ ਜਗਤ ਹੈ ਉਹ ਘਾਟੇ ਦੇ ਘਾਟੇ ਵੱਲ ਜਾ ਰਿਹਾ। ਕਿਸ ਪਾਸਿਓਂ? ਉਹ ਹੈ ਅਸਲ ਦੇ ਵਿੱਚ ਨਾਮ ਦੇ ਵੱਲੋਂ। ਮਨਮੁਖ ਕਰਮ ਕਮਾਵਣੇ ਹੁਣ ਮੈਂ ਅੰਧ ਗੁਬਾਰ। ਕਹਿੰਦੇ ਮਨਮੁਖ ਬੰਦਾ ਕਰਮ ਕਰਦਾ ਪਿਆ, ਪਰ ਕਰਮ ਕਰਦਾ ਕਿਹਦੇ ਪਿੱਛੇ ਪਿਆ? ਹੰਕਾਰ ਦੇ ਵਿੱਚ ਫਸ ਕੇ, ਹਉਮੈ ਦੇ ਵਿੱਚ, ਅਗਿਆਨਤਾ ਦੇ ਵਿੱਚ ਫਸ ਕੇ। ਪਰ ਸਤਿਗੁਰ ਦੀ ਬਾਣੀ ਗੱਲ ਆਖਦੀ ਹੈ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ। ਤੇ ਕਹਿਣ ਲੱਗੇ ਕਹਿੰਦੇ ਕਹਿ ਕਹੇ ਕਹਿ ਜਾਵੈ ਤੁਮ ਸਾਰੇ ਅਵਰ ਨਾ ਕੋਈ। ਕਿ ਮਾਲਕਾ ਬੜੇ ਆਏ ਸੰਸਾਰ ਤੇ, ਬੜਿਆਂ ਨੇ ਕੋਸ਼ਿਸ਼ ਕੀਤੀ ਬਿਆਨ ਕਰ ਸਕੀਏ, ਪਰ ਨਹੀਂ। ਕਹਿੰਦੇ ਮਾਲਕਾ ਕਹਿਣ ਵਾਲੇ ਚਲੇ ਗਏ, ਕੋਈ ਕਹਿੰਦਾ ਰਿਹਾ, ਕੋਈ ਕਹਿ ਰਿਹਾ, ਕੋਈ ਕਹਿਣ ਵਾਲਾ ਪਤਾ ਨਹੀਂ ਕਿੰਨੇ ਕੁ ਧਰਤੀ ਤੇ ਆਏ ਤੈਨੂੰ ਬਿਆਨ ਕਰਨ ਵਾਲੇ। ਕਹਿੰਦੇ ਤੁਮ ਸਾਰੇ ਅਵਰ ਨਾ ਕੋਈ, ਤੇਰੇ ਬਰਾਬਰ ਦਾ ਦੂਜਾ ਕੋਈ ਨਹੀਂ ਹੈ। ਤੁਧ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੈ ਸੋ ਹੋਈ। ਵੀ ਪਰਮਾਤਮਾ ਤੇਰੇ ਬਰਾਬਰ ਦਾ ਕੋਈ ਨਹੀਂ। ਤੇ ਪਾਰ ਉਤਾਰਾ ਤਾਂ ਹੋ ਸਕਦੇ ਆ, ਵੀ ਸਮਾਇਆ ਤਾਂ ਜਾ ਸਕਦਾ ਹੈ, ਵੀ ਤੇਰੇ ਦਰ ਤੇ ਅਭੇਦ ਤਾਂ ਹੋ ਸਕਦੇ ਆ, ਵੀ ਜੇਕਰ ਤੂੰ ਦਾਨਾ ਸਿਰ ਦਾਨ ਦੀ ਦਾਤ ਦੇਵੇਂਗਾ, ਨਾਮ ਦੀ ਦਾਤ ਦੇ ਦੇਵੇਂ। ਤੇ ਜਿਨ੍ਹਾਂ ਦੀ ਝੋਲੀ ਦੇ ਵਿੱਚ ਨਾਮ ਦੀ ਦਾਤ ਮਿਲੀ ਤੇ ਸਤਿਗੁਰਾਂ ਨੇ ਵਡਿਆਈ ਕਰਦਿਆਂ ਹੋਇਆਂ ਕੀ ਬਚਨ ਆਖੇ? ਕਹਿਣ ਲੱਗੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ। ਕਹਿੰਦੇ ਉਹ ਪ੍ਰਮਾਤਮਾ ਦੇ ਦਰ ਤੇ ਜਾ ਕੇ ਅਭੇਦ ਹੋ ਗਏ। ਕਿਉਂ? ਉਹ ਅਸਲ 'ਚ ਸੁਰਖਰੂ ਹੋ ਕੇ ਗਏ ਨੇ। ਜਦੋਂ ਬੰਦੇ ਦੇ ਕੰਮ ਹੋ ਜਾਣ ਨਾ ਪੂਰੇ, ਬੰਦਾ ਕਹਿੰਦਾ ਵੀ ਅੱਜ ਮੈਂ ਸੁਰਖਰੂ ਹੋ ਗਿਆ।
ਪਰ ਜਿਨ੍ਹਾਂ ਨੇ ਨਾਮ ਧਿਆਇਆ, ਮਸ਼ੱਕਤ ਘਾਲ ਕੇ ਗਏ, ਭਾਵ ਮਿਹਨਤ ਕੀਤੀ ਹੈ, ਘਾਲਣਾ ਕੀਤੀ ਹੈ, ਤੇ ਅਸਲ ਦੇ ਵਿੱਚ ਉਹੀ ਪਰਮਾਤਮਾ ਦੇ ਵਿੱਚ ਅਭੇਦ ਹੋ ਚੁੱਕੇ ਨੇ, ਦੂਸਰੇ ਮੇਰੇ ਵਰਗੇ ਨਹੀਂ ਅਭੇਦ ਹੋਏ। ਤੇ ਬੰਦਾ ਵਾਰ-ਵਾਰ ਭਵਜਲ ਦੇ ਵਿੱਚ ਭਟਕਦਾ ਰਹਿੰਦਾ। ਤੇ ਅਰਦਾਸ ਕਰੀਏ, ਹਰ ਰੋਜ਼ ਅਰਦਾਸ ਕਰਦੇ ਆ ਕਿ ਇੱਕ ਕਿਰਪਾ ਕਰੋ ਸੱਚੇ ਪਾਤਸ਼ਾਹ, ਸਾਡੀ ਝੋਲੀ ਦੇ ਵਿੱਚ ਦਾਨਾ ਸਿਰ ਨਾਮ ਦੀ ਦਾਨ ਪਾਓ। ਜਿੰਨਾ ਚਿਰ ਸਾਡੇ ਹਿਰਦੇ ਦੇ ਵਿੱਚ ਨਾਮ ਨਹੀਂ, ਸ਼ੁਰੂ ਚ ਬੇਨਤੀ ਕੀਤੀ, ਓਨੇ ਸਮੇਂ ਤੱਕ ਸਿੱਖੀ ਦੀ ਕੋਈ ਗੱਲ ਨਹੀਂ ਹੈ। ਤੇ ਜਿੰਨੇ ਸਮੇਂ ਤੱਕ ਸਾਡੇ ਕੋਲ ਨਾਮ ਨਹੀਂ, ਓਨੇ ਸਮੇਂ ਤੱਕ ਇਹ ਭੇਖ ਬਣ ਕੇ ਰਹਿ ਜਾਵੇਗਾ, ਕੇਸ਼ਾਂ ਦੀ ਕੋਈ ਖੇਡ ਨਹੀਂ ਹੈ। ਤੇ ਜਿੰਨੇ ਸਮੇਂ ਤੱਕ ਸਾਡੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ, ਓਨੇ ਸਮੇਂ ਤੱਕ ਬੰਦਾ ਕਿੰਨਾ ਵੀ ਦਾਅਵਾ ਕਰੀ ਜਾਵੇ, ਪਰ ਕਦੇ ਵੀ ਰਹਿਤ ਨਹੀਂ ਰੱਖ ਸਕਦਾ। ਤੇ ਜਿੰਨੇ ਸਮੇਂ ਤੱਕ ਪਰਮਾਤਮਾ ਦਾ ਨਾਮ ਨਹੀਂ, ਓਨੇ ਸਮੇਂ ਤੱਕ ਬੰਦਾ ਬਾਹਰ ਦੀਆਂ ਗੱਲਾਂ ਕਰੇਗਾ, ਅੰਦਰ ਬਿਬੇਕਤਾ ਨਹੀਂ ਆ ਸਕਦੀ, ਬਿਬੇਕਤਾ ਨਹੀਂ ਟਿਕ ਸਕਦੀ। ਤੇ ਜਦੋਂ ਤੱਕ ਪਰਮਾਤਮਾ ਦਾ ਨਾਮ ਨਹੀਂ ਹਿਰਦੇ ਦੇ ਵਿੱਚ ਵਸਿਆ, ਉਦੋਂ ਤੱਕ ਗੁਰੂ ਦੇ ਉੱਤੇ, ਪਰਮਾਤਮਾ ਦੇ ਉੱਤੇ ਕਦੇ ਵੀ ਸਾਡਾ ਭਰੋਸਾ ਨਹੀਂ ਬੱਝ ਸਕਦਾ। ਸੋ ਸਤਿਗੁਰੂ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰ, ਤੇਰੇ ਕੋਲੋਂ ਕੁਝ ਨਹੀਂ ਮੰਗਦੇ, ਇੱਕ ਦਾਤ ਮੰਗਨੇ ਹਾਂ, ਉਹ ਦਾਤ ਹੈ ਆਪਣੇ ਨਾਮ ਦੀ ਦਾਤ ਬਖਸ਼, ਜਿਹਨੂੰ ਸਤਿਗੁਰਾਂ ਦੀ ਬਾਣੀ ਨੇ ਇਹ ਗੱਲ ਆਖੀ, ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਮੰਗਣਾ ਤੇ ਗੁਰੂ ਦੇ ਕੋਲੋਂ ਇੱਕੋ ਚੀਜ਼ ਮੰਗ, ਮਾਲਕਾ ਤੇਰਾ ਹਰ ਜਸ ਹਿਰਦੇ ਦੇ ਵਿੱਚ ਵਸ ਜਾਵੇ, ਪਰਮਾਤਮਾ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਜੋ ਮਾਲਕ ਦਾ ਦੱਸਿਆ ਹੋਇਆ ਰਸਤਾ ਹੈ ਉਹਦੇ ਤੇ ਚੱਲ ਸਕੀਏ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।